ਪੀਵੀ ਟੂਡੇ ਚੈਨਲ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਖਬਰ ਸ਼ੰਭੂ ਬਾਡਰ ਤੋਂ ਨਿਕਲ ਕੇ ਸਾਹਮਣੇ ਆਈ ਹੈ ਜਿੱਥੇ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਦਾ ਧਰਨਾ ਲਗਾਤਾਰ ਜਾਰੀ ਹੈ ਜਿੱਥੇ ਇੱਕ ਹੋਰ ਕਿਸਾਨ ਦੀ ਮੌਤ ਹੋ ਗਈ ਹੈ ਇਸ ਸਬੰਧੀ ਜਾਣਕਾਰੀ ਦਿੰਦਿਆਂ ਉਸਦੇ ਸਾਥੀ ਕਿਸਾਨਾਂ ਅਤੇ ਡਾਕਟਰ ਨੇ ਦੱਸਿਆ ਕਿ ਅਚਾਨਕ ਹੀ ਕਿਸਾਨ ਦੀ ਤਬੀਅਤ ਖਰਾਬ ਹੋ ਗਈ ਤੇ ਉਸ ਨੂੰ ਹਸਪਤਾਲ ਲਿਆਂਦਾ ਗਿਆ ਸੀ ਜਿੱਥੇ ਉਹ ਦਮ ਤੋੜ ਗਿਆ ਜਿਸ ਦੀ ਪਛਾਣ ਹਰਜਿੰਦਰ ਸਿੰਘ ਪੁੱਤਰ ਦਿਆਲ ਸਿੰਘ ਵਾਸੀ ਪਿੰਡ ਖਵਾਸਪੁਰਾ ਜ਼ਿਲ੍ਹਾ ਤਰਨਤਾਰਨ ਵਜੋਂ ਹੋਈ ਹੈ ਦੇਖਦੇ ਹਾਂ ਇਸ ਘਟਨਾ ਦੀ ਪੂਰੀ ਰਿਪੋਰਟ ਮੈਂ ਸਤਨਾਮ ਸਿੰਘ ਮਾਨੋਚਲ ਕਿਸਾਨ ਮਜ਼ਦੂਰ ਚੰਗਰਛੋਟੀ ਪੰਜਾਬ ਪੰਨਪੰਧੇਰ ਗਰੁੱਪ ਜਿਲ੍ਹਾ ਤਰਨਤਾਰ ਤੋਂ ਜੀ ਅਹ ਜਿਹੜੀ ਅੱਜ ਦੁਖਦਾਈ ਘਟਨਾ ਘਟਿਆ ਹੈ ਇੱਕ ਕਿਸਾਨ ਇੱਕ ਆਪਣਾ ਡੈਥ ਹੋਈ ਹੈ ਸ਼ੰਭੂ ਬਾਰਡਰ ਤੇ ਜਾਣਕਾਰੀ ਦਿਓ ਵੇਖੋ ਜੀ ਬਹੁਤ ਦੁੱਖ ਵਾਲੀ ਗੱਲ ਆ ਕਿ ਸਰਦਾਰ ਅਜੇ ਅਦਸੰਗ ਜੀ son of ਵਿਆਲ ਸਿੰਘ ਜੀ ਪਿੰਡ ਖਵਾਸਪੇਰ ਜਿਲ੍ਹਾ ਤਰਨਤਾਰ ਤੋਂ ਜੋ ਅੱਜ ਮੋਰਚੇ ਦੇ ਵਿੱਚ ਆਪਣੀ ਸ਼ਿੱਧੀ ਦੇ ਗਏ ਨੇ ਬਹੁਤ ਦੁਖਦਾਈ ਵਾਲੀ ਘਟਨਾ ਵਾ ਸਰਕਾਰਾਂ ਨੇ ਜਿਹੜਾ ਵਾ ਦੁਖੀ ਕਰਕੇ ਜਿਹੜਾ ਬਾਰਡਰਾਂ ਦੇ ਉੱਤੇ ਪਾਇਆ ਵਾ ਲਗਭਗ 5.5 ਮਹੀਨੇ ਤੋਂ ਉੱਪਰ ਜਿਹੜਾ ਮੋਰਚਾ ਚੱਲਦੇ ਨੂੰ ਹੋ ਗਿਆ ਤੇ ਸਾਡੇ ਜਿਹੜੀ ਆ ਇਹ ਕਿਸਾਨਾਂ ਦੀ 3ਵੀਂ ਸ਼ਹੀਦੀ ਹੋ ਗਈ ਇੱਥੇ ਇੱਕ ਔਰਤ ਨੂੰ ਪਾ ਕੇ ਤੇ 23 ਸ਼ਹੀਦੀਆਂ ਹੋ ਗਈਆਂ ਵਾ ਲਗਾਤਾਰ ਸ਼ਹੀਦੀਆਂ ਦਾ ਦੌਰ ਜਿਹੜਾ ਵਾ ਉਹ ਜਾਰੀ ਆ ਕਿਉਂਕਿ ਮੋਰਚੇ ਦੇ ਵਿੱਚ ਜਿਹੜੀਆਂ ਸਹੂਲਤਾਂ ਚਾਹੀਦੀਆਂ ਉਹ ਸਹੂਲਤਾਂ ਨਹੀਂ ਆਈਆਂ ਬਹੁਤ ਗਰਮੀ ਆ ਪਲ ਪਾਈ ਬੱਤੀ ਦੇ ਪੂਰੇ ਪ੍ਰਬੰਧ ਨਹੀਂਗੇਗੇ ਕੋਈ ਉੱਥੇ ਦਵਾਈ ਦਾ ਪ੍ਰਬੰਧ ਨਹੀਂ ਹੈਗਾ ਬੜੀ ਵੱਡੀ ਮੁਸ਼ਕਲ ਆ ਉਸ ਮੁਸ਼ਕਲ ਦੇ ਵਿੱਚ ਆਪਣੀ ਕਿਸਾਨ ਜਿਹੜੀ ਵੱਡੀ ਮੁਸ਼ਕਲ ਨੂੰ ਲੈ ਕੇ ਵੀ ਕਿਸਾਨਾਂ ਦਾ ਸਾਰਾ ਕੁਝ ਖੁੱਸਦਾ ਜਾ ਰਿਹਾ ਤੇ ਉਹਨੂੰ ਲੈ ਕੇ ਮੋਰਚਾ ਲਾ ਕੇ ਬੈਠਿਆ ਤੇ ਸਰਕਾਰਾਂ ਸੁਣ ਨਹੀਂ ਰਹੀਆਂ ਬਹੁਤ ਜਿਹੜਾ ਵਾ ਇਹ ਨਕਮੀਆਂ ਸਰਕਾਰਾਂ ਜਿਹੜੀਆਂ ਵਾ ਕਿਸਾਨ ਦੀ ਜਿਹੜੀ ਆਵਾਜ਼ ਨਹੀਂ ਸੁਣ ਰਹੀਆਂ ਤੇ ਲਗਾਤਾਰ ਕਿਸਾਨਾਂ ਦੀਆਂ ਸ਼ੀਤੀਆਂ ਹੋ ਰਹੀਆਂ ਤੇ ਕਿਸਾਨਾਂ ਦੇ ਖੂਨ ਦੇ ਨਾਲ ਆਪਣੇ ਦੰਦ ਜਿਹੜੀਆਂ ਵਾ ਮੋਦੀ ਦੀ ਸਰਕਾਰ ਭਾਰਤੀ ਸਰਕਾਰ ਲੰਗ ਰਹੀ ਹੈ। ਜਿਹੜੇ ਆ ਸ਼ਹੀਦ ਹੋਇਆ ਕਿਸਾਨ ਅੱਜ ਇਹਨਾਂ ਕੋਈ ਪਹਿਲਾਂ ਕੋਈ ਬਿਮਾਰੀ ਸੀ ਕੀ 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 ਹੋਇਆ ਕੀ ਇਹਨਾਂ ਨੂੰ ਫਿੱਕਦਾ ਕੋਈ ਬਿਮਾਰੀ ਨਹੀਂ ਜੀ ਬਿਲਕੁਲ ਠੀਕ ਠਾਕ ਸੀ। ਉਹਨਾਂ ਨੂੰ ਅਟੈਕ ਹੋਇਆ ਵਾ। ਜੱਕਦਮ ਗੱਲਾਂ ਬਾਤਾਂ ਕਰਨ ਦੇ ਸੀ ਕੋਈ ਵੀ ਇਹੋ ਜੀ ਬਿਮਾਰੀ ਨਹੀਂ ਸੀ ਨਾ ਕੋਈ ਇਹਨਾਂ ਦੀ ਦਵਾਈ ਚੱਲਦੀ ਸੀ। ਪਤਾ ਹੀ ਉਦੋਂ ਲੱਗਾ ਜਦੋਂ ਟੈਗ ਦੇ ਨਾਲ ਜੱਕਦਮ ਉਹਨਾਂ ਦੀ ਜਿਹੜੀ ਆ ਡੈਥ ਹੋ ਗਿਆ ਉਹਨਾਂ ਦੀ ਬਹੁਤ ਹੋ ਗਈ ਆ ਤੁਸੀਂ ਤੁਸੀਂ ਜਿਵੇਂ ਕਹਿ ਰਹੇ ਹੋ ਵੀ 23 ਸ਼ਹੀਦ ਦੀਆਂ ਇਸ ਵਾਰ ਹੋ ਚੁੱਕੀਆਂ ਜਿਹੜਾ ਇਹ ਅੰਦੋਲਨ ਚੱਲ ਰਿਹਾ ਹੈਗਾ ਦੂਜਾ ਅੰਦੋਲਨ ਪਹਿਲਾਂ ਵੀ ਜਿਵੇਂ ਸੈਂਕੜੇ ਸ਼ਹੀਦ ਦੀਆਂ ਹੋਈਆਂ ਨੇ ਫਿਰ ਵੀ ਸਰਕਾਰ ਦੇ ਕੰਨ ਤੇ ਜੂਣੀ ਸਰਕਾਰੀ ਹੈਗੀ 22 ਤਰੀਕ ਨੂੰ ਕੱਲ ਨੂੰ ਦਿੱਲੀ ਵੀ ਜਾ ਰਹੇ ਹਾਂ ਕੀ ਮੈਂ ਦੇਖ ਦਵਾਂ ਤੁਸੀਂ ਸਰਕਾਰ ਦਾ ਇਹਦਾ ਫਰ ਬਤੇਰਾ ਵੇਖੋ ਜੀ ਸਰਕਾਰ ਦਾ ਵਰਤੀਦਾ ਤੇ ਆਪਾਂ ਨੂੰ ਵੇਖ ਹੀ ਰਹੇ ਆਂ ਵੀ ਕੋਰਟ ਨੇ ਵੀ ਕਿਹਾ ਵਾ ਹਾਈ ਕੋਰਟ ਨੇ ਵੀ ਕਿਹਾ ਵਾ ਵੀ ਰਸਤੇ ਬੰਦ ਕਿਉਂ ਕੀਤੇ ਆ ਰਸਤੇ ਖੋਲੋ ਕਿਸਾਨਾਂ ਨੂੰ ਆਪਣੀ ਗੱਲ ਰੱਖਣ ਦਾ ਆਕਾ ਦੇਹਾਰ ਹੈਗਾ ਕਿਉਂਕਿ ਲੋਕਤੰਤਰ ਹੈ ਇੱਥੇ ਲੋਕਾਂ ਦੀ ਚੁਣੀ ਹੋਈ ਸਰਕਾਰ ਹੁੰਦੀ ਆ ਲੋਕਾਂ ਵੋਟਾਂ ਪਾਉਂਦੇ ਆ ਤੇ ਫਿਰ ਸਰਕਾਰ ਬਣਦੀ ਆ ਤੇ ਉਹ ਲੋਕ ਜਿਹੜੇ ਆ ਆਪਦੇ ਹਾਕ ਮੰਗਣ ਵਾਸਤੇ ਜਿਹੜੇ ਕੇਂਦਰੀ ਪੂਲ ਦੇ ਵਿੱਚ 60% ਨਾਜ ਪਾ ਰਹੇ ਨੇ 80% ਲੋਕਾਂ ਨੂੰ ਰੁਜ਼ਗਾਰ ਮਿਲ ਰਿਹਾ ਉਹਦੇ ਤੋਂ ਤੇ ਉਹਨਾਂ ਕਿਸਾਨਾਂ ਨੂੰ ਦਿੱਲੀ ਜਾਣ ਦਾ ਅਧਿਕਾਰ ਨਹੀਂ ਉਹਨਾਂ ਨੂੰ ਰਸਤੇ ਦੇ ਵਿੱਚ ਰੋਕਿਆ ਆ ਤੇ ਉਹਨਾਂ ਦੀ ਲਗਾਤਾਰ ਸ਼ੀਤियां ਜਿਹੜੀਆਂ ਹੋ ਰਹੀਆਂ ਵਾਂ ਸਰਕਾਰ ਜਿਹੜੀ ਆ ਬਿਲਕੁਲੋਂ ਅਨਕੌਲਿਆ ਕਰਕੇ ਬੈਠੀ ਹੋਈ ਆ ਸਰਕਾਰ ਇੱਕ ਵੀ ਨਿਗਾ ਸੋਚ ਰਹੀ ਵੀ ਕਿਸਾਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਵਾਂ ਉਹਨਾਂ ਨੂੰ ਮੰਨਿਆ ਜਾਵੇ ਤੇ ਕਿਸਾਨ ਆਪਦੇ ਖੁਸ਼ੀ-ਖੁਸ਼ੀ ਆਪਦੇ ਘਰਾਂ ਦੇ ਵਿੱਚ ਜਾਣ 750 ਤੋਂ ਵੱਧ ਛਿਤੀਆਂ ਜਿਹੜੀਆਂ ਵਾ ਪਿਛਲੇ ਦਿੱਲੀ ਅੰਦੋਲਨ ਵੇਲੇ ਹੋਈਆਂ ਤੈਸ ਵਕਤ 23 ਛਿਤੀਆਂ ਜਿਹੜੀਆਂ ਵਾ ਹੁਣ ਤੱਕ ਜਿਹੜੀਆਂ ਹੋ ਚੁੱਕੀਆਂ ਆਪਾਂ ਹੁਣ ਗੱਲ ਕਰਦੇ ਜੀ ਮੈਂ ਸ਼ਹੀਦ ਹੋਏ ਨੇ ਇਹਦਾ ਵੀ ਚੱਲਦੇ ਹੋਏ ਕੀ ਸਰਕਾਰ ਤੋਂ ਮੰਗ ਕਰਦੇ ਵੇਖੋ ਜੀ ਬੰਦੇ ਦਾ ਕੋਈ ਵੀ ਮੁੱਲ ਨਹੀਂ ਹੈਗਾ ਇਨਸਾਨ ਦਾ ਕੋਈ ਮੁੱਲ ਨਹੀਂ ਹੈਗਾ ਪਰ ਫਿਰ ਵੀ ਇੱਕ ਸਹਾਰੇ ਵਜੋਂ ਜਿਹੜਾ ਵਾ ਅਸੀਂ ਸਰਕਾਰ ਤੋਂ ਮੰਗ ਕਰਦੇ ਆਂ ਵੀ ਪਰਿਵਾਰ ਨੂੰ ਹਸਾਰਾ ਦਿੱਤਾ ਜਾਵੇ ਉਹਨਾਂ ਦੀ ਕੋਈ ਜੋਗ ਸਹਾਇਤਾ ਕੀਤੀ ਜਾਵੇ 10 ਲੱਖ ਦਾ ਮਾਪਜੇ ਦੀ ਗੱਲ ਕਰਦੇ ਵੀ ਪਰਿਵਾਰ ਦੇ ਜੀਆਂ ਨੂੰ ਜਿਹੜਾ ਵਾ ਪਿੱਛੇ ਪਰਿਵਾਰ ਛੱਡ ਗਿਆ ਵਾ ਛੋਟਾ ਪਰਿਵਾਰ ਆ ਤੇ ਛੋਟਾ ਹੀ ਕਿਸਾਨ ਐ ਬਿਲਕੁਲ ਦੋ ਬੱਚੇ ਆ ਲੜਕੇ ਤੇ ਇੱਕ ਲੜਕੀ ਆ ਤੇ ਪਿੱਛੇ ਜਿਹੜੀ ਆ ਧਰਮਸਵਤਨੀ ਛੱਡ ਕੇ ਨੇ ਮਾਤਾ ਪਿਓ ਉਹਨਾਂ ਦੀ ਅਜੇ ਜੋਤੀ ਤੇ ਉਹ ਮੈਨੂੰ ਡੇਢ ਕਿੱਲੇ ਦਾ ਮਾਲਕ ਆ ਕਿਸਾਨ ਤੇ 10 ਲੱਖ ਰੁਪਏ ਤੁਹਾਨੂੰ ਮਾਪਜੇ ਦੀ ਅਸੀਂ ਮੰਗ ਕਰਦੇ ਆਂ ਸਾਂਝੇ ਫਾਰਮਾਂ ਵੱਲੋਂ ਨਾਲ ਅਸੀਂ ਸਮੁੱਚੇ ਕਰਜ਼ੇ ਦੀ ਗੱਲ ਕਰਦੇ ਹਾਂ ਸਮੁੱਚਾ ਕਰਜ਼ਾ ਖਤਮ ਕੀਤਾ ਜਾਵੇ ਪਰਿਵਾਰ ਦੇ ਇੱਕ ਜੀ ਨੂੰ ਨੌਕਰੀ ਦਿੱਤੀ ਜਾਵੇ ਜਿਹੜੀ ਆ ਤੇ ਇਹ ਆ ਤੇ ਕਿਸਾਨਾਂ ਦੀਆਂ ਜਿਹੜੀਆਂ ਮੰਨੀਆਂ ਹੀਆਂ ਮੰਗਾਵਾ ਉਹਨਾਂ ਨੂੰ ਛੇਤੀ ਤੋਂ ਛੇਤੀ ਲਾਗੂ ਕੀਤਾ ਜਾਵੇ ਮੇਰਾ ਨਾਮ ਡਾਕਟਰ ਗੁਰਜੀਤ ਤੇ ਮੈਂ ਇੱਕ ਅੱਜ ਜੋ ਕਿਸਾਨ ਸੰਗਮ ਨੂੰ ਤੁਹਾਡੇ ਕੋਲ ਆਇਆ ਉਹ ਬੜਾ ਚੰਗਾ ਸਾਡੇ ਕੋਲ ਤਾਂ ਬ੍ਰੌਡਡਟ ਲਿਆਂਦੇ ਗਏ ਆ ਤੇ ਉਹਦਾ ਪੋਸਟਮਾਰਟਮ ਆ ਜਿਹੜਾ ਜਿਵੇਂ ਐਸਐਮਓ ਸਾਹਿਬ ਸਿਵਰੇ ਕਹਿਣਗੇ ਉਹ ਵੇ ਕੀਤਾ ਜਾਊਂਗਾ। ਕੀ ਨਾਮ ਸੀ ਉਹਦਾ ਕਿੱਥੇ ਰਹਿਣ ਵਾਲੇ ਸੀ? ਇਹ ਹਰਜਿੰਦਰ ਸਿੰਘ ਸੀ son of ਦਿਆਲ ਸਿੰਘ 68 ਸਾਲ ਦੇ ਸੀਗੇ। ਤਰੰਤਨ ਡਿਸਟ੍ਰਿਕਟ ਦੇ ਸੀ।